ਪ੍ਰਾਈਵੇਸੀ ਤੇ ਹਮਲਾ ਕੀਤਾ ਗਿਆ ਹੈ ਜੇਲ੍ਹ ਦੇ ਵਿੱਚ ਗੁਪਤ ਕੈਮਰੇ ਲੱਗੇ ਆਏ ਇਹ ਬਹੁਤ ਗਲਤ ਗੱਲ ਵਾ ਸਰਕਾਰ ਬਹੁਤ ਕਾਨੂੰਨੀ ਹਰਕਤਾਂ ਦੇ ਗਿਰ ਗਈ ਆ ਕਿਉਂਕਿ ਪ੍ਰਾਈਵੇਸੀ ਹਰ ਇੱਕ ਦੀ ਹੁੰਦੀ ਆ ਇਹਨਾਂ ਨੇ ਬਾਥਰੂਮ 'ਚ ਕੈਮਰੇ ਲਾ ਕੇ ਤੇ ਬਹੁਤ ਗਲਤ ਕੀਤਾ ਵਾ ਕੁਛ ਵੀ ਹੱਥਾਂ 'ਚ गिर ਸਕਦੇ ਆ ਉਹਨਾਂ ਦੀ ਜਾਨ ਨੂੰ ਵੀ ਖਤਰਾ ਆ ਕੋਈ ਕੁਝ ਜ਼ਹਿਰ ਮਲਾ ਕੇ ਵੀ ਕੋਸ਼ੇ ਦੇ ਸਕਦੇ ਆ ਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜਿਵੇਂ ਆਪਾਂ ਜਾਣਦੇ ਆ ਕਿ ਭਾਈ ਅਮਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਭਾਈ ਇਮਾਨ ਸਿੰਘ ਖਾਰਾ ਨੇ ਜੋ ਪਿਛਲੇ ਦਿਨੀ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀਆਂ ਬਿਆਰਕਾਂ ਦੇ ਵਿੱਚ ਜੋ ਕੈਮਰਿਆਂ ਦੀਆਂ ਗੱਲਾਂ ਬਾਰੇ ਖੁਲਾਸੇ ਕੀਤੇ ਸੀ ਕਿ ਉਹਨਾਂ ਦੇ ਕਮਰਿਆਂ ਦੇ ਵਿੱਚ ਕੈਮਰੇ ਅਤੇ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਨੇ ਤੇ ਉਸ ਤੋਂ ਬਾਅਦ ਦੋਸਤੋ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨਾਲ ਜੋ ਆਡੀਓ ਰਿਕਾਰਡਿੰਗਾਂ ਵੀ ਆਈਆਂ ਉਹ ਵੀ ਤੁਸੀਂ ਸੁਣੀਆਂ ਹੋਣਗੀਆਂ ਤੇ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਹੁਣ ਭੁੱਖ ਹੜਤਾਲ ਤੇ ਨੇ ਤੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਤੇ ਨਹੀਂ ਤਾਂ ਉਹ ਉਹ ਹੜਤਾਲ ਦੇ ਦੌਰਾਨ ਸੰਘਰਸ਼ ਕਰਦੇ ਹੋਏ ਸੀਧੀਆਂ ਪਹੁੰਚਣਗੇ ਆਪਣੀ ਗੱਲ ਨੂੰ মিডিਆ ਅੱਗੇ ਰੱਖਣ ਦੇ ਲਈ ਕਿਹਾ ਸੀ ਤੇ ਹੁਣ ਦੋਸਤੋ ਭਾਈ ਅਮਰਪਾਲ ਸਿੰਘ ਦੇ ਮਾਤਾ ਪਿਤਾ ਤੇ ਨਾਲ ਦੇ ਸਿੰਘਾਂ ਦੇ ਮਾਤਾ ਪਿਤਾ ਅੰਮ੍ਰਿਤਸਰ ਦੇ ਡੀਸੀ ਨੂੰ ਮਿਲਣ ਦੇ ਲਈ ਪਹੁੰਚੇ ਤੇ ਉਹਨਾਂ ਨੂੰ ਆਪਣਾ ਮੰਗ ਪੱਤਰ ਵੀ ਦਿੱਤਾ ਕਿ ਭਾਈ ਅਮਰਤਪਾਲ ਸਿੰਘ ਅਤੇ ਨਾਲ ਦੇ ਸਿੰਘਾਂ ਨੂੰ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਤੇ ਜੇ ਉਹਨਾਂ ਨੇ ਕਿਹਾ ਸਰਕਾਰ ਸਾਡੀ ਗੱਲ ਨਹੀਂ ਮੰਦੀ ਤਾਂ ਅਸੀਂ ਵੀ ਕੋਈ ਨਾ ਕੋਈ ਅੱਗੇ ਕਾਰਵਾਈ ਕਰਾਂਗੇ ਆਹ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਭਾਜੀ ਕੀ ਮੁਲਾਕਾਤ ਕੀਤੀ ਹੈ ਕੀ ਮੰਗ ਰਹੀ ਸੀ ਦਿੱਤੀ ਸੀ ਮੰਗ ਉਹਨਾਂ ਦੀ ਜੇਲ੍ਹ ਸ਼ਿਫਟ ਦੀ ਮੰਗ ਕੀਤੀ ਹੈ ਜੀ ਉਹ 5-6 ਦਿਨ ਤੋਂ ਭੁੱਖ ਹੜਤਾਲ ਤੇ ਆ ਕੁਝ ਬੰਦਿਆਂ ਦੀ ਹਾਲਤ ਵੀ ਬੜੀ ਵਿਗੜੀ ਹੋਈ ਆ ਤੇ ਜਿਹੜੀ ਇਹ ਪ੍ਰਸ਼ਾਸਨ ਜਿਹੜੀ ਬਹੁਤ ਨੀਚਰ ਕਰਤ ਕਰ ਰਿਹਾ ਸੀ ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਲਾ ਰਿਹਾ ਸੀ ਉਹਦੇ ਵਿਰੋਧ 'ਚ ਉਹਨਾਂ ਨੇ ਇਹ ਕਿਹਾ ਕਿ ਸਾਡੇ ਵਾਸਤੇ ਪਤਾ ਨਹੀਂ ਕੀ ਸਾਜ਼ਿਸ਼ ਬਣਾਈ ਜੇ ਸਾਨੂੰ ਖੈਤ ਕੋਈ ਕੁਝ ਵੀ ਹੱਦ ਤੱਕ ਕੁਝ ਵੀ ਕਰ ਸਕਦੇ ਸਾਨੂੰ ਸੇ ਮਾਰਨ ਦੀ ਸਾਜ਼ਿਸ਼ ਵੀ ਹੋ ਸਕਦੀ ਹੈ ਤੇ ਇਸ ਕਰਕੇ ਸਾਡੀ ਜੇਲ ਜਿਹੜੀ ਆ ਉਹਨਾਂ ਚ ਅਸੀਂ ਕੋਈ ਹਨ ਪਾਣੀ ਜਲ ਨਹੀਂ ਛਕਾਂਗੇ ਜਿੱਨਾ ਚ ਸਾਡੀ ਜੇਲ ਸ਼ਿਫਟ ਨਹੀਂ ਹੁੰਦੀ ਭਾਜੀ ਜਿਸ ਤਰ੍ਹਾਂ ਦੇ ਨਾਲ ਨਿਚਤਾ ਤੇ ਨਿਚਤਾ ਤੇ ਹਮਲਾ ਕੀਤਾ ਗਿਆ ਪ੍ਰਾਈਵੇਸੀ ਤੇ ਜਿਹੜੇ ਗੁਪਤ ਕੈਮਰੇ ਲਗਾਏ ਗਏ ਕੌਣ ਇਹਦੇ ਪਿੱਛੇ ਜ਼ਿੰਮੇਵਾਰ ਕੋ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋ ਸਕਦਾ ਜੇਰ ਪ੍ਰਸ਼ਾਸਨ ਉਸਦਾ ਪੰਜਾਬ ਸਰਕਾਰ ਹੋਵੇ ਜਾਂ ਸੈਂਟਰ ਸਰਕਾਰ ਹੋ ਸਕਦੀ ਹੈ ਬਾਕੀ ਉਥੇ ਇਹ ਜਿਹੜੀ ਚੀਜ਼ ਦਿਖਾ ਰਹੇ ਆ ਵੀ ਉਹ ਕੈਮਰੇ ਕੈਮਰੇ ਉਹਨਾਂ ਨੂੰ ਕੀ ਲੋੜ ਕੈਮਰੇ ਲਾਉਣ ਦੀ ਆਪਣੇ ਆਪ ਤੇ ਕੋਈ ਕੈਮਰੇ ਲਾ ਕੇ ਕੀ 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 ਕਰਨਾ ਚਾਹੁੰਦਾ ਇਹ ਉੱਥੇ ਤੇ ਜਦੋਂ ਤੁਸੀਂ ਜਾਂਦੇ ਜੋ ਮੁਲਾਕਾਤ ਕਰਨ ਅਸੀਂ ਜਾਂਦੇ ਆ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਨਿਕਲ ਕੇ ਸਾਨੂੰ ਸਕਿਉਰਿਟੀ ਚੈੱਕ ਤੋਂ ਫੇਰ ਜਾ ਕੇ ਮੁਲਾਕਾਤ ਹੁੰਦੀ ਹੈ ਤੇ ਇਹ ਚੀਜ਼ੇ ਕੋਈ ਸਮਾਨ ਲੈ ਕੇ ਜਾਂਦੇ ਨੇ ਤਾਂ ਉਹ ਵੀ ਦੂਜੇ ਤੀਜੇ ਦਿਨ ਉਹ ਆਪ ਜਾਂਚ ਕਰਕੇ ਉੱਥੇ ਤੱਕ ਪਹੁੰਚਦਾ ਕਰਦੇ ਡੀਜੀਪੀ ਸਾਹਿਬ ਵੱਲੋਂ ਦਿਖਾਇਆ ਗਿਆ ਸੀ ਵੀ ਆਹ ਸਮਾਨ ਬਰਾਮਦ ਕੀਤਾ ਗਿਆ ਉਹ ਸਭ ਝੂਠ ਹੈ ਤੁਹਾਡੇ ਉਹ ਤੇ ਸਾਲੇ ਕਿਸੇ ਕੈਰੈਕਟਰ ਨੂੰ ਡੈਮੇਜ ਕਰਨ ਵਾਸਤੇ ਇਹ ਕੀਤਾ ਗਿਆ ਜੀ ਸਾਰਾ ਕੁਝ ਹੈ ਭਾਈ ਸਾਹਿਬ ਨਾਲ ਗੱਲ ਹੋਈ ਹੈ ਉਸ ਤੋਂ ਬਾਅਦ ਹਾਂਜੀ ਹਾਂਜੀ ਸਾਡੀ ਇੱਕ ਕੱਲ ਗੱਲ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਡਾ ਪੱਕਾ ਫੈਸਲਾ ਪਏ ਅਸੀਂ ਉਹ ਜਿੰਨਾ ਚਾ ਸਾਡੀ ਜੇਲ੍ਹ ਛਿਪ ਨਹੀਂ ਹੁੰਦੀ ਅਸੀਂ ਚਾਹੇ ਮਰ ਜਾਗੇ ਤੇ ਚਾਹੇ ਅਸੀਂ ਜੇਲ੍ਹ ਛਿਪਟ ਹੋ ਜੀ ਡੀਸੀ ਕੋ ਡੀਸੀ ਵੱਲੋਂ ਕੀ ਡੀਡੀ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਅਸ਼ਵਾਸ਼ਣ ਦਿੱਤਾ ਕਿ ਅਸੀਂ ਮੈਂ ਗੱਲ ਸਰਕਾਰ ਨਾਲ ਕਰ ਰਹੇ ਹਾਂ ਤੇ ਜੇ ਨਹੀਂ ਹੋਊਗਾ ਤਾਂ ਫਿਰ ਅਸੀਂ ਅੱਗੇ ਤੋਂ ਅਗਲਾ ਪ੍ਰੋਗਰਾਮ ਅਸੀਂ ਵੀ ਭੁਖੜ ਹੜਤਾਲ ਤੇ ਬੈਠੇ ਤੁਹਾਡੀ ਕੀ ਰਣਨੀਤੀ ਹੋ ਜੇ ਕਰ ਸਕਦੇ ਅਸੀਂ ਵੀ ਭੁਖੜ ਹੜਤਾਲ ਤੇ ਬੈਠਾਂਗੇ ਸਾਰੇ ਲੋਕਾਂ ਨੂੰ ਲੈ ਕੇ ਜੋ ਜਾਂ ਜੋ ਵੀ ਜਿੰਦਾਂ ਤੱਕ ਕੋਈ ਸਾਨੂੰ ਲੱਗਦਾ ਕੁ ਭੀ ਆ ਪ੍ਰੋਗਰਾਮ ਕਰਨਾ ਚਾਹੀਦਾ ਉਹ ਕਰਾਂਗੇ ਅਸੀਂ ਪਰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਤਸ਼ੱਦਦ ਦੀ ਗੱਲ ਕਰ ਰਹੇ ਹੋ ਕਿ ਸਰਕਾਰ ਇੱਦਾਂ ਕੋਈ ਗੰਭੀਰ ਹੋਏਗੀ ਇਸ ਮਸਲੇ ਤੇ ਨਹੀਂ ਗੰਭੀਰ ਤੇ ਸਰਕਾਰ ਨੂੰ ਹੋਣਾ ਚਾਹੀਦਾ ਕੋਈ ਸਰਕਾਰ ਦੇ ਨਾਗਰਿਕ ਜਦੋਂ ਸਮਝਦੇ ਆਪ ਇਹ ਸਾਡੇ ਬੰਦੇ ਆ ਤੇ ਸਰਕਾਰ ਨੂੰ ਉਹਨਾਂ ਦੇ ਹਰੇਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿਉਂ ਪੰਜਾਬ ਸਰਕਾਰ ਨਹੀਂ ਉੱਥੇ ਉਹਨਾਂ ਨੇ ਭੇਜਿਆ ਉਹ ਤੇ ਇਹ ਚੀਜ਼ ਹੈ ਕਿ ਅਸੀਂ ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਜਲਦੀ ਇਦਰ ਸ਼ਿਫਟ ਕੀਤਾ ਜਾਵੇ। ਇਹ ਨਹੀਂ ਜਲਦੀ ਕੀ ਗੱਲ ਕੀਤੀ ਉਹਨਾਂ ਨੇ ਫਿਰ ਮਾਤਾ ਸਾਡੇ ਨਾਲ ਮੌਜੂਦ ਨੇ ਬਲਵਿੰਦਰ ਕੌਰ ਜੀ ਮਾਤਾ ਜੀ ਜੋ ਇਹ ਨਿੱਜਤਾ ਤੇ ਪ੍ਰਾਈਵੇਸੀ ਤੇ ਹਮਲਾ ਕੀਤਾ ਗਿਆ ਹੈ ਜੇਲ੍ਹ ਦੇ ਵਿੱਚ ਗੁਪਤ ਕੈਮਰੇ ਲਗਾ ਕੇ ਆ ਕੀ ਕਹਿਣਾ ਚਾਹੋਗੇ ਇਹ ਬਹੁਤ ਗਲਤ ਗੱਲ ਵਾ ਸਰਕਾਰ ਬਹੁਤ ਕਾਨੂੰਨੀ ਹਰਕਤਾਂ ਤੇ ਗਿਰ ਗਈ ਆ ਕਿਉਂਕਿ ਪ੍ਰਾਈਵੇਸੀ ਹਰ ਇੱਕ ਦੀ ਹੁੰਦੀ ਆ ਇਹਨਾਂ ਨੇ ਬਾਥਰੂਮ 'ਚ ਕੈਮਰੇ ਲਾ ਕੇ ਤੇ ਬਹੁਤ ਗਲਤ ਕੀਤਾ ਵਾ ਤੇ ਇਹਦੇ ਤੁਹਾਨੂੰ ਇੰਨੀ ਆਸ ਹੈ ਕਿ ਹੁਣ ਉਹਨਾਂ ਨੂੰ ਇਹ ਵੀ ਆ ਕਿ ਉਹ ਕੁਝ ਵੀ ਹੱਤਾਂ ਗਿਰ ਸਕਦੇ ਆ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਕੁਝ ਜ਼ਹਿਰ ਮਲਾ ਕੇ ਵੀ ਕੋਸ਼ੇ ਦੇ ਸਕਦੇ ਆ ਇਸ ਲਈ ਸਾਡੀ ਸਰਕਾਰ ਨੂੰ ਅਪੀਲ ਆ ਵਰਨਿੰਗ ਵੀ ਆ ਕਿ ਉਹਨਾਂ ਨੂੰ ਕਿਸੇ ਵੀ ਇਥੇ ਪੰਜਾਬ ਜੇਲ੍ਹ ਚ ਸ਼ਿਫਟ ਕੀਤਾ ਜਾਏ ਜਿਹੜੀ ਇਹਨਾਂ ਨੂੰ ਕੋਈ ਏਡੀ ਖਤਰਨਾਕ ਜੇਲ੍ਹ ਲੱਗਦੀ ਆ ਨਾ ਭਾਵੇਂ ਉੱਥੇ ਸ਼ਿਫਟ ਕੀਤਾ ਜਾਏ ਉੱਥੇ ਉਹਨਾਂ ਨੇ ਆਨ ਨਹੀਂ ਸ਼ਕਣਾ ਜਿੱਨੇ ਜਿਹੜੇ ਡਿਬਲੂ ਕਰ ਰਹੇ ਆਣਗੇ ਸ਼ਨੀਵਾਰ ਤੋਂ ਗੱਲ ਨਹੀਂ ਕਰਵਾਈ ਜਾ ਰਹੀ ਸੀ ਹੁਣ ਤੁਹਾਡੀ ਗੱਲ ਕਦੋਂ ਹੋਈ ਹੈ ਲਾਭ ਗਾਲਾ ਦੀ ਗੱਲ ਹੋਈ ਦੋ ਮਿੰਟ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਉਹਨਾਂ ਨੇ ਦੱਸਿਆ ਵਾ ਕਿ ਇਹ ਸਾਡਾ ਫੈਸਲਾ ਵਾ ਵੀ ਜਦੋਂ ਹਨ ਪੰਜਾਬ ਦੀ ਜੇਲ ਸ਼ਿਫਟ ਕਰਨਗੇ ਉਦੋਂ ਅਸੀਂ ਆਣ ਸਕਾਂਗੇ ਤੁਸੀਂ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਕੀ ਮੰਗ ਰੱਖੀ ਉਹਨਾਂ ਨੇ ਮੰਗ ਇਹ ਹੀ ਉਹਨਾਂ ਨੂੰ ਰੱਖੀ ਹੈ ਕਿ ਇਹਨਾਂ ਨੂੰ ਪੰਜਾਬ ਦੀ ਕਿਸੇ ਵੀ ਜੇਲ ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹ ਤੇ ਸ਼ਿਫਟ ਕੀਤਾ ਜਾਵੇ ਉਥੇ ਹਨ ਮੋਦਿਆਂ ਦੀ ਜਾਨ ਨੂੰ ਖਤਰਾ ਵਾ ਬਾਕੀ ਤਿੰਨ ਸਿੰਘ ਜਿਆਦਾ ਸੀਰੀਅਸ ਹੈ ਕੋਈ ਇਸੇ ਵੀ ਸਿੰਘ ਨੂੰ ਕੁਛ ਹੁੰਦਾ ਤੇ ਸਰਕਾਰ ਜ਼ਿੰਮੇਵਾਰ ਹੋਊਗੀ ਤੇ ਕੱਲ ਤੱਕ ਇਹਨਾਂ ਦੀ ਵੇਟ ਕਰਾਂਗੇ ਇਹਨਾਂ ਦੇ ਫੈਸਲੇ ਦੀ ਫਿਰ ਅਸੀਂ ਜਿਹੜੀ ਕਾਲ ਦੇਵਾਂਗੇ ਬਾਰੀ ਗਾੜੀ ਅਸੀਂ ਵੀ ਭੁਖੜ ਹੜਤਾਲ ਤੇ ਪਾਵਾਂਗੇ ਛੜਕਾਂ ਜਾਮ ਕਰਾਂਗੇ ਜੋ ਵੀ ਸਾਡੇ ਕੋਲ ਹੋ ਉਹ ਹੀ ਕਰਾਂਗੇ ਸੀਮਰ ਸਰ ਨੇ ਕੀ ਤੁਹਾਨੂੰ ਭਰੋਸਾ ਦਿੱਤਾ ਉਹ ਕਹਿੰਦਾ ਕਿ ਮੈਂ 2 ਘੰਟੇ ਤੱਕ ਤੁਹਾਡੀ ਰਿਪੋਰਟ ਭੇਜ ਦੇਣਾ ਗਾੜੀ ਸੀਐਮ ਨੂੰ ਬਾਕੀ ਜਿਹੜਾ ਜਿਹੜਾ ਫੈਸਲਾ ਆਉਂਦਾ ਮੈਂ ਤੁਹਾਨੂੰ ਦੱਸ ਦਊਗਾ ਇਹ ਫੈਸਲਾ ਪੰਜਾਬ ਸਰਕਾਰ ਦਾ ਸੀ ਐਨਸੀ ਲਾ ਕੇ ਡਿਬਰੂਗੜ੍ਹ ਭੇਜਣਾ ਪੰਜਾਬ ਸਰਕਾਰ ਨੇ ਲਾਈ ਐ ਐਨਐਸਏ ਪੰਜਾਬ ਸਰਕਾਰ ਦਾ ਹੀ ਹੈ ਪੰਜਾਬ ਸਰਕਾਰ ਹੀ ਕਰਦੀ ਹੈ ਇਹਦਾ ਹੱਲ ਕੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦੀ ਆਂ ਵੀ ਉਹਦੀ ਉਹਨਾਂ ਨੂੰ ਜਲਦੀ ਤੋਂ ਜਲਦੀ ਪੰਜਾਬ ਜੇਲ੍ਹ ਚ ਸ਼ਿਫਟ ਕੀਤਾ ਜਾਏ ਉਹਨਾਂ ਕੋਈ ਇਹੋ ਜਿਹਾ ਕਨੌਣਾ ਜ਼ੁਲਮ ਤਾਂ ਕੀਤਾ ਨਹੀਂ ਵੀ ਜਿਹੜਾ ਉਹਨਾਂ ਨੂੰ 2500 ਕਿਲੋਮੀਟਰ ਦੂਰ ਸੁੱਟਦਾ ਜਾ ਕੇ ਤੇ ਹੁਣ ਉਹਨਾਂ ਨੂੰ ਇਹ ਵੀ ਇੱਕ ਐਨਐਸਏ ਖਤਮ ਹੋਣ ਵਾਲੀ ਆ ਤੇ ਕਈ ਕਈ ਉਪਰਾਲੇ ਕਰਨ ਦੇ ਆ ਵੀ ਗਾਂ ਇਹਨਾਂ ਦੀ ਐਨਐਸਏ ਵਧਾਈ ਜਾਵੇ 10 ਸਾਲਾਂ ਤੋਂ ਉੱਥੋਂ ਕੈਮਰੇ ਨਹੀਂ ਫੜੇ ਗਏ ਤੇ ਹੁਣ ਕਿੱਦਾਂ ਕੈਮਰੇ ਉੱਥੇ ਲੰਘੇ ਜਨਵਰੀ ਤਲਾਸੀ ਕਰਕੇ ਅੰਦਰ ਜਾਣੇ ਕਿਦਾਂ ਹੋਣ ਚਲਗੇ ਕਿਦਾਂ ਕੈਮਰੇ ਚਲਗੇ ਇਹ ਸਾਰੀ ਇਹਨਾਂ ਦੀ ਬੜੀ ਕਾਨੂੰਨੀ ਹਰਕਤੇ ਕਰਨ ਡਏ ਆ ਤੇ ਇਹਨਾਂ ਦੀ ਕੋਝੀ ਚਾਹ ਲਿਆ ਵੀ ਅਸੀਂ ਇਹਨਾਂ ਦੇ ਮਤਲਬ ਐਨਐਸ ਤੋਂ ਬਾਅਦ ਕੁਛ ਨਾ ਕੁਛ ਇਹਨਾਂ ਤੇ ਹੋਰ ਕੇਸ ਕਰੀਏ ਐਨਐਸ ਵਧਾਈ ਜਾਈਏ ਸਰਕਾਰ ਨੇ ਤੁਹਾਡੀ ਮੰਗ ਪ੍ਰਵਾਨ ਨਾ ਕੀਤੀ ਤਾਂ ਅਗਲੀ ਰਣਨੀਤੀ ਕੀ ਹੋਵੇ ਅਗਲੀ ਫੇਰ ਅਸੀਂ ਕਾਲ ਦਵਾਂਗੇ ਅਸੀਂ ਭੁਖੜ ਹੜਤਾਲ ਤੇ ਬਹਾਂਗੇ ਬਾਕੀ ਸਾਰੀ ਸੰਗਤ ਤੁਹਾਡੇ ਨਾਲ ਵਾ ਉਹ ਸਿਰਫ ਆਡੀ ਕਾਲ ਦੀ ਵਡੀ ਕਰਨ ਡਈ ਆ ਸਰਕਾਰ ਦਾ ਹੁਣ ਤੱਕ ਵਰਤਾਰਾ ਨਜ਼ਰ ਆ ਰਹੇ ਲੱਗਦਾ ਹੈ ਕਿ ਸਰਕਾਰ ਤੁਹਾਡੀ ਮੰਗ ਮੰਨੂਗੀ ਵੇਖੋ ਨਹੀਂ ਕਹਿ ਕੇ ਤੇ ਆਏ ਸਰਕਾਰ ਨੂੰ ਇੱਕ ਪਹਿਲਾ ਸਾਡਾ ਫਰਜ਼ ਸੀ ਵੀ ਸਰਕਾਰ ਨੂੰ ਵਾਰਨਿੰਗ ਦੇਣੀ ਜੇ ਉਹ ਨਹੀਂ ਸੁਣਦੇ ਤੇ ਫਿਰ ਅਸੀਂ ਆਪਣਾ ਜੋ ਸਾਡੇ ਕੋ ਉਹ ਕਰਾਂਗੇ ਅਸੀਂ ਕਾਲ ਦਵਾਂਗੇ ਹਾਂ ਹਜੀ 16 ਤਰੀਕ ਤੋਂ ਸਾਨੂੰ ਪਤਾ ਚੱਲਿਆ ਕਿ ਉਹ ਭੁੱਖ ਹੜਤਾਲ ਤੇ ਆ ਜਦੋਂ ਉੱਥੇ ਉਥੋਂ ਦਾ ਆਪਣਾ ਪ੍ਰਸ਼ਾਸਨ ਆਣ ਕੇ ਉਹਨਾਂ ਨੇ ਕੈਮਰੇ ਕੁਝ ਫਿੱਟ ਕੀਤੇ ਵਿੱਚ ਬਾਥਰੂਮਾਂ ਦੇ ਜਿਹੜੇ ਇਹਨਾਂ ਨੇ ਵੇਖ ਲਏ ਆ ਤੇ ਵੇਖ ਕੇ ਇਹਨਾਂ ਨੇ ਇੱਕ ਸੁਪਰਡੈਂਟ ਦੀ ਹਾਜ਼ਰੀ ਚ ਪਟਵਾਇਆ ਵੀ ਆ ਕੈਮਰਾ ਫਿਰ ਇਹਨਾਂ ਦੀ ਹੋਰ ਫੋਰਸ ਆ ਗਈ ਜਿਨ੍ਹਾਂ ਨੇ ਆਪਣੇ ਕੋਲੋਂ ਸਮਾਨ ਰੱਖ ਕੇ ਇਹਨਾਂ ਨੇ ਕਹਿਤਾ ਕਿ ਇਹਨਾਂ ਕੋਲ ਇੰਨਾ ਸਮਾਨ ਮਿਲਿਆ ਸੀ ਤਲਾਸ਼ੀ ਲੈਣ ਆਏ ਹਾਂ ਤੇ ਇਹਨਾਂ ਕੋਲ ਸਮਾਨ ਮਿਲਿਆ ਕੀ ਮਨਸਾ ਕੀ ਨਜ਼ਰ ਆ ਰਹੀ ਸਰਕਾਰ ਮਨਸਾ ਇਹ ਹੋਇਆ ਕਿ ਜੇ 11 ਮਹੀਨਿਆਂ ਚ ਇਹਨਾਂ ਕੁਝ ਨਹੀਂ ਉੱਥੇ ਰੱਖਿਆ ਤੇ ਹੁਣ 12ਵਾਂ ਮਹੀਨਾ ਸ਼ੁਰੂ ਹੁੰਦਾ ਪਤਾ ਕਿ ਇਹ ਸਾਲ ਨੂੰ ਐਨਐਸਏ ਟੁੱਟ ਜਾਣੀ ਤੇ ਇਹਨਾਂ ਨੇ ਵਾਪਸ ਹੋਣਾ ਆ ਇਹਨਾਂ ਦਾ ਕੋਈ ਮਨ ਹੋਊਗਾ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਉੱਥੇ ਫਸਾਇਆ ਜਾਵੇ ਤੇ ਰੱਖਿਆ ਜਾਵੇ ਫਿਰ ਸਰਕਾਰ ਦੀ ਨੀਤ ਸਾਫ਼ ਨਹੀਂ ਨਹੀਂ ਸਾਫ਼ ਬਿਲਕੁਲ ਨਹੀਂ ਸਾਫ਼ ਕੀ ਅੱਗੇ ਫਿਰ ਰਣਨੀਤੀ ਹੋਗੀ ਹੁਣ ਕੀ ਮੰਗ ਰਣਨੀਤੀ ਇਹੋ ਹੀ ਆ ਜਿਹੜਾ ਮੰਗ ਪੱਤਰ ਦਿੱਤਾ ਆ ਜੇ 1-2 ਦਿਨਾਂ ਤੱਕ ਇਹ ਕਰ ਦੇਣਗੇ ਮਸਲਾ ਹੱਲ ਤੇ ਬਹੁਤ ਵਧੀਆ ਨਹੀਂ ਤੇ ਫਿਰ ਅੱਗੋਂ ਸੋਚਣਗੇ ਸਾਰੇ ਇਕੱਠੇ ਹੋ ਕੇ ਕੀ ਕਰਨਾ ਬੈਡਰੂਮ ਦੇ ਵਿੱਚੋਂ ਸਾਡੇ ਬਾਥਰੂਮਾਂ ਦੇ ਵਿੱਚੋਂ ਕਮਰੇ ਜਿਹੜੇ ਆ ਉਹ ਬਰਾਮਦ ਹੋਇਆ ਜਦੋਂ ਕਿ ਪ੍ਰਸ਼ਾਸਨ ਨੇ ਉਸ ਗੱਲ ਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਦੇ ਉੱਤੇ ਅਲੀਗੇਸ਼ਨ ਲਾ ਦਿੱਤੇ ਕਿ ਇਹਨਾਂ ਦੇ ਜਿਹੜਾ ਉਹ ਬਾਥਰੂਮ ਇਹਨਾਂ ਦੇ ਜਿਹੜਾ ਬਲੂਟੁੱਥ ਤੇ ਇਹਨਾਂ ਕੋਲੋਂ ਜਿਹੜੇ smartphones ਵਗੈਰਾ ਜਿਹੜੇ ਕਦੀਮੀ ਜਿਹੜੇ ਉੱਥੇ ਅੰਦਰ ਹੀ ਨਹੀਂ ਜਾ ਸਕਦੇ ਕਿਸੇ ਤਰੀਕੇ ਨਾਲ ਨਹੀਂ ਜਾ ਸਕਦੇ ਅੰਦਰ ਇਸ ਕਰਕੇ ਇਹ ਜਿਹੜੀ ਬੜੀ ਘਟਿਆ ਕਾਰਵਾਈ ਸੀ ਉਹਦੇ ਰੋਜ਼ ਦੇ ਵਿੱਚ ਉਹਨਾਂ ਪੜਤਾਲ ਕੀਤੀ ਆ ਜਿਹਦੇ ਬਾਅਦ ਵਿੱਚ ਕੌਮ ਦੇ ਵਿੱਚ ਬੜਾ ਵੱਡਾ ਇੱਕ ਰੋਸ ਆ ਉਸ ਚੀਜ਼ ਦਾ ਅੱਜ ਅਲਟੀਮੇਟਮ ਦੇਣ ਵਾਸਤੇ ਆਏ ਆ ਕਿ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹਦਾ ਕੋਈ ਨਾ ਕੋਈ ਕੋਈ ਨਾ ਕੋਈ ਨਤਾਰਾ ਕੀਤਾ ਜਾਵੇ ਆਦਰਵਾਇਜ਼ ਜਿਹੜਾ ਵਾ ਫਿਰ ਕੋਈ ਅਗਲਾ ਸਟੈਪ ਲੈਣ ਵਾਸਤੇ ਜਿਹੜਾ ਉਹ ਪਰਿਵਾਰਾਂ ਨੂੰ ਤੇ ਜਥੇਬੰਦੀਆਂ ਨੂੰ ਮਜਬੂਰ ਹੋਣਾ ਪਊਗਾ ਇਹਨਾਂ ਹਾਲਾਤਾਂ ਵਿੱਚ ਐਨਐਸਐ ਜਿਹੜੀ ਉਹ ਵਧਾਈ ਨਹੀਂ ਜਾ ਸਕਦੀ ਕਿਉਂਕਿ ਪੰਜਾਬ ਦੇ ਵਿੱਚ ਕੋਈ ਜੇ ਹਾਲਾਤ ਨਹੀਂ ਜਿਹਦੇ ਨਾਲ ਉਹ ਗੜਬੜ ਵਾਲਾ ਏਰੀਆ ਇਹਨੂੰ ਡਿਕਲੇਅਰ ਕਰ ਸਕਣ ਪਰ ਜਿਹੜੀ ਅਗਲੀ ਚੀਜ਼ ਮੈਨੂੰ ਵਿਖਾਈ ਦਿੰਦੀ ਆ ਮੇਬੀ ਉਹ ਕਿਸੇ ਹੋਰ ਨੂੰ ਵਿਖਾਈ ਨਾ ਦਵੇ ਇਹ ਆ ਵੀ ਇਹਨਾਂ ਨੂੰ ਲਗਾਤਾਰ ਡਿਬਰੂਗੜ੍ਹ ਰੱਖਣ ਵਾਸਤੇ ਪੰਜਾਬ ਤੋਂ ਦੂਰ ਰੱਖਣ ਵਾਸਤੇ ਉਥੇ ਕੋਈ ਨਾ ਕੋਈ ਛੋਟੀ ਮੋਟੀ ਕੋਈ ਅਕਰਮਸ ਬਣਾ ਕੇ ਫੇਈ ਇਹ ਸਾਡੇ ਕਿਸ ਮੁਲਾਜ਼ਮ ਦੇ ਗਾਲ ਪੈਗੇ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਜਾਊਗੀ ਉਸ ਐਫ ਆਈ ਆਰ ਦੇ ਮੁਤਾਬਿਕ ਉਹਦੇ ਜੂਰੀਡਿਕਸ਼ਨ ਜਿਹੜੀ ਆ ਉਥੋਂ ਦੀ ਬਣੂਗੀ ਇਹਨਾਂ ਨੂੰ ਉਥੋਂ ਜਮਾਨਤਾਂ ਕਰਾਉਣੀਆਂ ਉੱਥੇ ਤਰੀਕਾਂ ਭੁਗਤਣੀਆਂ ਉਥੋਂ ਵਾਪਸ ਆਉਣਾ ਬਹੁਤ ਔਖਾ ਹੋ ਜਾਊਗਾ ਇਸ ਕਰਕੇ ਅੱਜ ਦਿੱਤੀ ਉਹ ਉਥੇ ਰੱਖਣ ਦੀ ਇਹ ਕਰਨਗੇ ਕਰਨਗੇ ਇਹ ਇਹ ਜਿਹੜੀ ਹੈ ਉਹਦੀ ਐਕਸਰਸਾਈਜ਼ ਹੈ ਅੱਜ ਕੁੱਝ ਹੋ ਰਿਹਾ ਨਾ ਉਹਦੀ ਐਕਸਰਸਾਈਜ਼ ਹੈ ਇਹ ਇਹਨਾਂ ਦੀ ਮੈਂ ਇਸ ਗੱਲ ਦੀ ਤਾਰੀਫ਼ ਕਰਦਾ ਵੀ ਇਹਨਾਂ ਬੜਾ ਜਿਹੜਾ ਇਸ ਮਾਮਲੇ ਨੂੰ ਸਮਝ ਗਏ ਤੇ ਪੋਖੜ ਹਟਾਲ ਵਰਗਾ ਜਿਹੜਾ ਇੱਕ ਸ਼ਾਂਤਮਈ ਤਰੀਕਾ ਉਹਦੇ ਨਾਲ ਆਪਣੀ ਗੱਲ ਦੁਨੀਆ ਦੇ ਸਾਹਮਣੇ ਰੱਖੀ ਆ ਇਹਦੇ ਵਿੱਚ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ ਉਹਦਾ ਅੱਜ ਮੰਗ ਪੱਤਰ ਦਿੱਤਾ ਕਿ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਦੇ ਸਿੰਘ ਜੋ ਪੋਖੜ ਹਟਾਲ ਤੇ ਨੇ ਤੇ ਉਹਨਾਂ ਨੇ ਮੰਗ ਰੱਖੀ ਹੈ ਕਿ ਸਰਕਾਰ ਸਾਨੂੰ ਪੰਜਾਬ ਦੀਆਂ ਜੇਲਾਂ ਦੇ ਵਿੱਚ ਸੈੱਫਟ ਕਰੇ ਕਿ ਸਾਡੀ ਜਾਨ ਨੂੰ ਇੱਥੇ ਖਤਰਾ ਹੈ ਤੇ ਜੋ ਵੀ ਦੋਸਤੋ ਭਾਈ ਅਮਰਿਤਪਾਲ ਸਿੰਘ ਦੇ ਮਾਤਾ ਪਿਤਾ ਅਤੇ ਨਾਲ ਦੇ ਸਿੰਘਾਂ ਦੇ ਜੋ ਪਰਿਵਾਰਾਂ ਨੇ ਆਪਣੇ ਵਿਚਾਰ ਰੱਖੇ ਨੇ ਤੇ ਪੰਜਾਬ ਸਰਕਾਰ ਅੱਗੇ ਮੰਗ ਪੱਤਰ ਦਿੱਤੇ ਨੇ ਤਾਂ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇ ਟ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਰਤੁਬਾਦ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Vex TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬਰਾਂ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਲ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ